ਕਿੰਨੇ ਤੂੰ ਕਰਾਤੇ, ਕਿੰਨੇ ਹੋਰ ਕਰੇਂਗਾ ਬਰਬਾਦ ਚਿੱਟਿਆ। ਨੌਜਵਾਨੀ ਤੇਰੀ ਓਏ ਗੁਲਾਮ ਹੋ ਗਈ, ਤੂੰ ਆਜ਼ਾਦ ਚਿੱਟਿਆ। ਨੌਜਵਾਨੀ ਤੇਰੀ ਓਏ ਗੁਲਾਮ ਹੋ ਗਈ, ਤੂੰ ਆਜ਼ਾਦ ਚਿੱਟਿਆ। ਪੱਤੀ ਪੱਤੀ ਕਰਕੇ ਖੰਡਾਤੀ ਜ਼ਾਲਮਾ ਮਹਿਕਦੇ ਗੁਲਾਬ ਦੀ। ਨਸ਼ਿਆਂ ਦੇ ਵਹਿਣ 'ਚ ਜਵਾਨੀ ਰੁੜ੍ਹ ਗਈ ਗੁਰਾਂ ਦੇ ਪੰਜਾਬ ਦੀ। ਨਸ਼ਿਆਂ ਦੇ ਵਹਿਣ 'ਚ ਜਵਾਨੀ ਰੁੜ੍ਹ ਗਈ ਗੁਰਾਂ ਦੇ ਪੰਜਾਬ ਦੀ। ਵਸਦਾ ਪੰਜਾਬ ਗੁਰੂਆਂ ਦੇ ਨਾਮ 'ਤੇ ਛੱਡੇਂਗਾ ਉਜਾੜ ਕੇ। ਮਾਵਾਂ ਦੀਆਂ ਆਂਦਰਾਂ ਦੇ ਰੁੱਗ ਭਰਦੈਂ ਓਏ ਤੂੰ ਸੀਨੇ ਪਾੜ ਕੇ। ਮਾਵਾਂ ਦੀਆਂ ਆਂਦਰਾਂ ਦੇ ਰੁੱਗ ਭਰਦੈਂ ਓਏ ਤੂੰ ਸੀਨੇ ਪਾੜ ਕੇ। ਪੜ੍ਹ ਲੋ ਕਹਾਣੀ ਜਿਹੜੀ ਬਾਕੀ ਬਚੀ ਏ ਖੁੱਲ੍ਹੀ ਜਿਹੀ ਕਿਤਾਬ ਦੀ। ਨਸ਼ਿਆਂ ਦੇ ਵਹਿਣ 'ਚ ਜਵਾਨੀ ਰੁੜ੍ਹ ਗਈ ਗੁਰਾਂ ਦੇ ਪੰਜਾਬ ਦੀ। ਨਸ਼ਿਆਂ ਦੇ ਵਹਿਣ 'ਚ ਜਵਾਨੀ ਰੁੜ੍ਹ ਗਈ ਗੁਰਾਂ ਦੇ ਪੰਜਾਬ ਦੀ। ਤੋੜ ਲੱਗੇ ਦੁੱਖ ਮਾਪਿਆਂ ਨੂੰ ਦਿੰਦੇ ਨੇ ਲੁੱਟਾਂ ਖੋਹਾਂ ਕਰਦੇ। ਚੜ੍ਹਿਆ ਜੋ ਧੱਕੇ ਉਹ ਅਮੀਰ ਜਾਂ ਗਰੀਬ ਨਾ ਤਰਸ ਕਰਦੇ। ਚੜ੍ਹਿਆ ਜੋ ਧੱਕੇ ਉਹ ਅਮੀਰ ਜਾਂ ਗਰੀਬ ਨਾ ਤਰਸ ਕਰਦੇ। ਤੋੜ ਦਿੰਦੇ ਹੱਡ, ਅੱਖਾਂ ਹੋਣ ਮੀਚੀਆਂ, ਬਸ ਲੋੜ ਆਬ ਦੀ। ਨਸ਼ਿਆਂ ਦੇ ਵਹਿਣ 'ਚ ਜਵਾਨੀ ਰੁੜ੍ਹ ਗਈ ਗੁਰਾਂ ਦੇ ਪੰਜਾਬ ਦੀ। ਨਸ਼ਿਆਂ ਦੇ ਹੜ੍ਹ 'ਚ ਜਵਾਨੀ ਰੁੜ੍ਹ ਗਈ ਗੁਰਾਂ ਦੇ ਪੰਜਾਬ ਦੀ। ਖੂਨ ਵਿੱਚ ਰਚ ਗਿਆ ਛੱਡ ਹੋਵੇ ਨਾ ਗੱਭਰੂ ਜਵਾਨਾਂ ਤੋਂ। ਜਿਨ੍ਹਾਂ ਤੇਰਾ ਚੱਖ ਲਿਆ ਸਵਾਦ ਪਾਪੀਆ, ਹੱਥ ਧੋ ਗਏ ਜਾਨਾਂ ਤੋਂ। ਜਿਨ੍ਹਾਂ ਤੇਰਾ ਚੱਖ ਲਿਆ ਸਵਾਦ ਪਾਪੀਆ, ਹੱਥ ਧੋ ਗਏ ਜਾਨਾਂ ਤੋਂ। ਸਿਵਿਆਂ ਦੀ ਰਾਖ ਨਾ ਫਰੋਲ ਅੰਮੀਏ ਘਰ ਦੇ ਚਿਰਾਗ ਦੀ। ਨਸ਼ਿਆਂ ਦੇ ਵਹਿਣ 'ਚ ਜਵਾਨੀ ਰੁੜ੍ਹ ਗਈ ਗੁਰਾਂ ਦੇ ਪੰਜਾਬ ਦੀ। ਨਸ਼ਿਆਂ ਦੇ ਹੜ੍ਹ 'ਚ ਜਵਾਨੀ ਰੁੜ੍ਹ ਗਈ ਗੁਰਾਂ ਦੇ ਪੰਜਾਬ ਦੀ। ਮੰਗਤੇ ਬਣਾ ਤੇ ਤੈਂ ਜਵਾਨ ਗੱਭਰੂ, ਹੌਲੇ ਹੋ ਗਏ ਕੱਖਾਂ ਤੋਂ। ਮਾਵਾਂ ਤਾਂ ਨੀ ਚਾਹੁੰਦੀਆਂ ਨਲਾਇਕ ਜੰਮਣੇ ਨਿਕਲੇ ਜੋ ਹੱਥਾਂ 'ਚੋਂ। ਮਾਵਾਂ ਤਾਂ ਨੀ ਚਾਹੁੰਦੀਆਂ ਨਲਾਇਕ ਜੰਮਣੇ ਨਿਕਲੇ ਜੋ ਹੱਥਾਂ 'ਚੋਂ। ਵੱਡਾ ਹੋ ਕੇ ਸਾਂਭ ਲੂ ਕਬੀਲਦਾਰੀਆਂ, ਇੱਛਾ ਹੁੰਦੀ ਜਾਗਦੀ। ਨਸ਼ਿਆਂ ਦੇ ਵਹਿਣ 'ਚ ਜਵਾਨੀ ਰੁੜ੍ਹ ਗਈ ਗੁਰਾਂ ਦੇ ਪੰਜਾਬ ਦੀ। ਨਸ਼ਿਆਂ ਦੇ ਵਹਿਣ 'ਚ ਜਵਾਨੀ ਰੁੜ੍ਹ ਗਈ ਗੁਰਾਂ ਦੇ ਪੰਜਾਬ ਦੀ।
ਤੇਰੇ ਕੋਲੋਂ ਬਚੇ ਤਾਂ ਸ਼ਰਾਬ ਖਾ ਗਈ ਜਮਾਂ ਲੁੱਟ ਪੁੱਟ ਕੇ। ਸਿਹਤ ਲਈ ਖਰਾਬ ਲਿਖਿਆ ਨੀ ਪੜ੍ਹਦੇ ਅੱਗੋਂ ਪੈਣ ਟੁੱਟ ਕੇ। ਸਿਹਤ ਲਈ ਖਰਾਬ ਲਿਖਿਆ ਨੀ ਪੜ੍ਹਦੇ ਅੱਗੋਂ ਪੈਣ ਟੁੱਟ ਕੇ। ਉੱਜੜੇ ਘਰਾਂ ਦੀ ਕੌਣ ਕਰੇ ਗਿਣਤੀ, ਗੱਲ ਨਹੀਂ ਹਿਸਾਬ ਦੀ। ਨਸ਼ਿਆਂ ਦੇ ਵਹਿਣ 'ਚ ਜਵਾਨੀ ਰੁੜ੍ਹ ਗਈ ਗੁਰਾਂ ਦੇ ਪੰਜਾਬ ਦੀ। ਨਸ਼ਿਆਂ ਦੇ ਹੜ੍ਹ 'ਚ ਜਵਾਨੀ ਰੁੜ੍ਹ ਗਈ ਗੁਰਾਂ ਦੇ ਪੰਜਾਬ ਦੀ। ਭੰਗ ਪੋਸਤ ਅਫੀਮ ਨਸ਼ੇ ਦੀਆਂ ਗੋਲੀਆਂ ਹੱਡਾਂ ਨਾਲ ਜੁੜੀਆਂ। ਮਾਪੇ ਤਾਂ ਵਿਚਾਰੇ ਆ ਪੜ੍ਹਨ ਭੇਜਦੇ, ਟੀਕੇ ਲਾਉਣ ਕੁੜੀਆਂ। ਮਾਪੇ ਤਾਂ ਵਿਚਾਰੇ ਆ ਪੜ੍ਹਨ ਭੇਜਦੇ, ਟੀਕੇ ਲਾਉਣ ਕੁੜੀਆਂ। ਨੈੱਟ ਉੱਤੇ ਹੁੰਦੀਆਂ ਵਾਇਰਲ ਵੀਡੀਓ, ਨਾ ਜ਼ਮੀਰ ਜਾਗਦੀ। ਨਸ਼ਿਆਂ ਦੇ ਵਹਿਣ 'ਚ ਜਵਾਨੀ ਰੁੜ੍ਹ ਗਈ ਗੁਰਾਂ ਦੇ ਪੰਜਾਬ ਦੀ। ਨਸ਼ਿਆਂ ਦੇ ਹੜ੍ਹ 'ਚ ਜਵਾਨੀ ਰੁੜ੍ਹ ਗਈ ਗੁਰਾਂ ਦੇ ਪੰਜਾਬ ਦੀ। ਨਸਲਾਂ ਤੇ ਫਸਲਾਂ ਮੁਕਾਉਣ ਵਾਲਿਓ, ਤੁਹਾਡਾ ਕੱਖ ਨਾ ਰਹੇ। ਮਾਵਾਂ ਦੀਆਂ ਬਦ ਅਸੀਸਾਂ ਲੈ ਕੇ ਬਹਿਣੀਆਂ, ਬਿੱਟੂ ਸੱਚੀਆਂ ਕਹੇ। ਮਾਵਾਂ ਦੀਆਂ ਬਦ ਅਸੀਸਾਂ ਲੈ ਕੇ ਬਹਿਣੀਆਂ, ਬਿੱਟੂ ਸੱਚੀਆਂ ਕਹੇ। ਬਹੁਤ ਲੁੱਟ ਲਈ ਬਹਾਰ ਪਿੰਡ ਮਾੜੀ ਵਾਲਿਆ ਜ਼ਿੰਦਗੀ ਦੇ ਬਾਗ ਦੀ। ਨਸ਼ਿਆਂ ਦੇ ਵਹਿਣ 'ਚ ਜਵਾਨੀ ਰੁੜ੍ਹ ਗਈ ਗੁਰਾਂ ਦੇ ਪੰਜਾਬ ਦੀ। ਨਸ਼ਿਆਂ ਦੇ ਵਹਿਣ 'ਚ ਜਵਾਨੀ ਰੁੜ੍ਹ ਗਈ ਗੁਰਾਂ ਦੇ ਪੰਜਾਬ ਦੀ।